ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਹੀ ਮੇਰਾ ਭਰਾ ਫੋਲੋ ਕਰ ਲਓ। ਤੇ ਬਈ ਅੱਜ ਅਸੀਂ ਆਪਣੇ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ ਹੈ, ਤਹਿਸੀਲ ਬਾਘਾ ਪੁਰਾਣਾ। ਤੇ ਅੱਜ ਬਾਈ ਸੀਰੇ ਕੋਲੇ ਪਹਿਲਣ ਵਹਿੜ ਵਿਕਾਊ ਸੀ ਤੇ ਪਹਿਲੇ ਸੂਏ ਸੂਣਾ। ਬਾਕੀ ਆਪਾਂ ਡਿਟੇਲ ਲੈ ਲੈਂਦੇ ਆ ਬਾਈ ਤੋਂ। ਤੇ ਵਹਿੜ ਤੁਸੀਂ ਦੇਖ ਸਕਦੇ ਆ, ਕੱਦ ਕਾਠ ਬਾਈ ਵਹਿੜ ਦਾ ਚੰਗਾ ਗਾ, ਕੱਦ ਕਾਠ ਰਵੇ ਦੀ ਵਹਿੜ ਆ ਬਈ, ਬਾਈ ਦੇ ਘਰ ਦੀ ਵਹਿੜ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂਗਾ। ਬਾਕੀ ਲੈ ਲੈਂਦੇ ਆ ਬਾਈ ਤੋਂ ਡਿਟੇਲ। ਲੈ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਇਹਨੇ ਬਾਈ ਦੂਜਾ ਮਾਂ ਦਾ ਰਿਕਾਰਡ ਕੀ ਸੀਗਾ ਇਹਦਾ?
ਇਹ ਆਪਾਂ ਵੱਛੀ ਲਿਆਂਦੀ ਸੀ ਜੀ।
ਲੈ ਕੇ ਆਂਦੀ ਸੀ ਬੱਚੀ?
ਹਾਂ, ਵਹਿੜ ਲਿਆਂਦੀ ਸੀ ਆਪਾਂ।
ਠੀਕ ਹੈ।
ਹਾਂ।
ਤੇ ਕਿੰਨੇ ਕੁ ਦਿਨ ਲੈ ਜੀ ਕੋਈ ਸੀ ਜੀ?
ਇਹ ਬਸ 5-7 ਦਿਨ ਪਏ ਆ ਜੀ।
5-7 ਦਿਨ ਪਏ ਆ।
ਹਾਂ।
ਅਜੇ ਵੀ 5-7 ਦਿਨਾਂ ਦੀ ਕੱਚੀ ਆ, ਤੁਸੀਂ ਦੇਖ ਸਕਦੇ ਆ। ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਬਾਈ। ਜਿੰਨੀ ਹਵਾਨੇ ਤੱਕ ਗਾਂਹ ਨੂੰ ਤੇ ਉਨੀ ਹਵਾਨੇ ਤੱਕ ਪਛਾਣ ਹੋਊਗੀ। ਥਣ ਤੋਂ ਤੁਸੀਂ ਦੇਖ ਸਕਦੇ ਹੋ, ਠੰਡੀ ਸੀਲ ਆ ਬਾਈ। ਜਿਵੇਂ ਅਸੀਂ ਉੱਪਰੇ ਬੰਦਿਆਂ ਕੋਈ ਭੋਰਾ ਨਹੀਂ ਬਈ ਔਨ ਕੀਤੀ ਹੁੰਦੀ ਨਾ। ਬਾਕੀ ਹਵਾਨਾ ਹੁਵਾਨਾ ਤੁਸੀਂ ਦੇਖ ਸਕਦੇ ਹੋ, ਪੂਰਾ ਫਿਟਿੰਗ ਚ ਹਵਾਨਾ ਬਈ। ਜਿਸ ਹਿਸਾਬ ਨਾਲ ਹਵਾਨਾ ਦੁੱਧ ਦੁੱਧ ਵੀ ਚੰਗਾ ਪਾਊਗੀ ਵਹਿੜ। ਤੇ ਕੱਦ ਕਾਠ ਨਹੀਂ ਤਾਂ ਬਾ ਕਮਾਲ ਹੀ, ਵੇਲਵਾਟੀ ਵਹਿੜ ਦੀ ਚੰਗੀ ਆ ਵੀ ਤੁਸੀਂ ਦੇਖ ਸਕਦੇ। ਤੇ ਮਾੜਾ ਤੋਰ ਦੀ ਬਾਈ ਜੀ, ਬਾਕੀ ਤੁਹਾਨੂੰ ਥੋੜਾ ਦਿਖਾ ਦਿੰਦੇ ਆ ਬਈ। ਵਹਿੜ ਬਾਈ ਬਹੁਤ ਸੋਹਣੀ ਹੈ। ਬਾਕੀ ਜਿਸ ਹਿਸਾਬ ਨਾਲ ਹਵਾਨਾ ਤਿਆਰ ਕੀਤਾ ਵਹਿੜ ਨੇ, ਬਹੁਤ ਸੋਹਣਾ ਹਵਾਨਾ ਤੇ ਕੱਦ ਕਾਠ ਤੇ ਵੇਲਵਾਟੀ ਦੀ ਚੰਗਾ ਦੇਖ ਸਕਦੇ ਹੋ। ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ ਜੀ। ਬਾਕੀ ਕੋਈ ਭੂਰਾ ਫੋਟ ਛਾਂਗ ਨਹੀਂ ਬਈ ਹਵਾਨੇ ਦੀ। ਚਾਰ ਥਣ ਆ, ਇੱਕੋ ਜਿਹੀ ਦੂਰੀ ਦਾ ਥਣ ਤੇ ਥਣ ਬਹੁਤ ਸੋਹਣਾ ਲੱਗਿਆ ਜੀ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਵੀ ਹਵਾਨਾ, ਜਿੰਨੀ ਹਵਾਨੇ ਤੱਕ ਗਾਂਹ ਨੂੰ ਉਨੀ ਬਈ ਪਛਾਣ। ਫਿਟਿੰਗ ਹਵਾਨਾ ਬਈ, ਇਹ ਹਵਾਨੇ ਦੇ ਵਿੱਚ ਕੋਈ ਆਪਾਂ ਕਹਿ ਦਈਏ ਮਟੈਕ ਨਹੀਂ ਕੋਈ ਵੀ ਆਪਾਂ ਕਹਿ ਦਈਏ ਹਵਾਨਾ ਤੁਸੀਂ ਦੇਖ ਸਕਦੇ ਹੋ, ਇਹ 7 ਦਿਨਾਂ ਦੀ ਕੱਚੀ ਆ। ਇਹ 7 ਦਿਨਾਂ ਦੀ ਹਵਾਨਾ ਠੰਡੀ ਸੀ ਕੋਈ ਪੂਰੀ।
7 8 ਸੀਲ ਬਹੁਤ ਆ।
ਤੁਸੀਂ ਦੇਖ ਸਕਦੇ ਹੋ ਬਈ, ਜਿਵੇਂ ਪਹਿਲਾਂ ਪਸ਼ੂ ਆ ਔਲ ਮੰਨਦਾ ਹੁੰਦਾ, ਕੋਈ ਨਹੀਂ ਬਈ ਉਹ ਠੰਡੀ ਸੀ ਪੂਰੀ। ਬਾਕੀ ਇਹਦਾ ਦੁੱਧ ਵਾਲਾ ਪਸ਼ੂ ਹੁੰਦਾ ਬਈ, ਦੁੱਧ ਵਾਲਾ ਪਸ਼ੂ ਠੰਡਾ ਸੀਲ ਹੀ ਹੁੰਦਾ ਬਈ। ਤੇ ਬਾਈ ਸੀਰੇ ਮੁੱਲ ਕੀ ਕਰਦੇ ਆਪਾਂ ਇਹਦਾ?
ਆਪਾਂ 72,000 ਰੁਪਿਆ।
72,000?
ਹਾਂ।
ਥੋੜਾ ਘਣਾ ਮਾਨਤਾਨ ਹੋ ਜਾਊਗਾ ਇਹ?
ਹਾਂਜੀ, ਕਰਦਾ ਘਰੇ ਆਏ ਤਾਂ।
ਠੀਕ ਹੈ, 72,000 ਰੁਪਏ ਬਈ ਬਾਈ ਨੇ ਡਿਮਾਂਡ ਕੀਤੀ ਆ। ਆਏ ਗਏ ਦਾ ਬਾਈਆਂ ਦਾ ਵੀ ਆਪਾਂ ਮਾਨਤਾਨ ਕਰ ਦਾਂਗੇ। ਤੇ ਬਾਕੀ ਤੁਹਾਨੂੰ ਥਣ ਹਵਾਨਾ ਨੇੜ ਤੋਂ ਫੇਰ ਦਿਖਾ ਦਿੰਦੇ ਆ।
ਦਵਿੰਦਰ ਨੂੰ
ਹਵਾਨਾ ਹੋਣਾ ਬਹੁਤ ਸੋਹਣਾ ਕਰਨ ਵਾਲੀ ਦਾ। ਤੇ ਬਾਈ ਸੀਰੇ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ ਮਾੜਾ ਜਿਹਾ।
ਗਊਸ਼ਾਲਾ ਦੇ ਮਗਰਲੇ ਪਾਸੇ ਘਰ ਆ ਜੀ ਆਪਣਾ।
ਠੀਕ ਹੈ।
ਡੇਰੇ ਨੂੰ ਵੱਡੀ ਗਲੀ ਜਾਂਦੀ ਆ, ਉਹ ਤੇ ਘਰ ਆ।
ਠੀਕ ਹੈ, ਤੇ ਮੋਬਾਈਲ ਨੰਬਰ?
ਹਾਂ, 98034 70161।
ਹਾਂਜੀ। ਠੀਕ।
ਹੂੰ।